ਸਾਧ ਸੰਗਤ ਜੀ, ਇੰਨਾ ਪਿਆਰ ਮਹਾਰਾਜ ਆਪਣੇ ਸਿੱਖਾਂ ਨੂੰ ਕਰਦੇ ਨੇ। ਇੱਕ ਵਾਰੀ ਮੁਗਲਾਂ ਦਾ ਘੇਰਾ ਇੱਕ ਬੱਚੀ ਤੇ ਆਣ ਪਿਆ। ਬਾਬਾ ਨਿਰਮਲ ਸਿੰਘ ਜੀ ਗੱਲ ਕਰਦੇ ਸੀ, ਮੈਨੂੰ ਯਾਦ ਆ ਗਈ। ਮੁਗਲਾਂ ਨੇ ਇੱਕ ਬੱਚੀ ਨੂੰ ਫੜਿਆ, ਬੱਚੀ ਨੂੰ ਫੜਿਆ ਤੇ ਇੱਕ ਸਿੰਘ ਸੀ ਉੱਥੇ। ਉਹ ਸਿੰਘ ਨਾ ਐ ਮੁਕਾਬਲਾ ਕਰਦਾ ਮੁਗਲਾਂ ਨਾਲ। ਬੱਚੀ ਨੂੰ ਤਾਂ ਛਡਾਤਾ ਉਹਨੇ, ਘਰ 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 ਚਲੀ ਗਈ ਆਪਣੇ। ਉਹ ਸਿੰਘ ਜਦੋਂ ਸ੍ਰੀ ਸਾਹਿਬ ਨਾਲ ਤਲਵਾਰ ਨਾਲ ਮੁਕਾਬਲਾ ਕਰਦਾ, ਉਹ ਘਾਇਲ ਹੋ ਗਿਆ। ਘਾਇਲ ਹੋਇਆ ਬੁਰੇ ਰੂਪ 'ਚ, ਜ਼ਖਮ ਹੋ ਗਏ ਸਰੀਰ ਤੇ, ਨੇਜਾ ਵੱਜਿਆ, ਤਲਵਾਰ ਵੱਜੀ, ਥੱਕ ਗਿਆ ਉਹ ਯੁੱਧ ਕਰਦਾ ਕਰਦਾ, ਮੁਗਲ ਵੀ ਭੱਜ ਗਏ। ਉਹ ਨਾ ਐ ਰਸਤੇ 'ਚ ਵਿਚਾਲੇ ਪਿਆ, ਰਸਤੇ 'ਚ ਵਿਚਾਲੇ ਪਿਆ ਉਹ। ਇੱਕ ਮੀਆਂ ਬੀਬੀ ਸੋਹਣਾ ਤੇ ਮੋਹਨਾ, ਉਹਨਾਂ ਦਾ ਇਤਿਹਾਸ ਵਿੱਚ ਨਾਮ ਆਉਂਦਾ। ਉਹ ਨਾ ਠਾਕੁਰਾਂ ਦੀ ਪੂਜਾ ਕਰਦੇ ਸੀ, ਠਾਕੁਰਾਂ ਦੀ ਆਰਾਧਨਾ ਕਰਦੇ ਸੀ ਰੋਜ਼ ਅੰਮ੍ਰਿਤ ਵੇਲੇ। ਅੰਮ੍ਰਿਤ ਵੇਲੇ ਉਹਨਾਂ ਨੇ ਖੂਹ ਤੋਂ ਪਾਣੀ ਭਰਨ ਆਉਣਾ, ਖੂਹ ਤੋਂ ਪਾਣੀ ਭਰ ਕੇ ਤੇ ਉਸ ਜਿਹੜਾ ਸੁੱਚਾ ਪਾਣੀ ਭਰਨਾ ਤੇ ਉਹਦੇ ਨਾਲ ਠਾਕੁਰਾਂ ਦਾ ਇਸ਼ਨਾਨ ਕਰਾਉਣਾ। ਬੜੇ ਬੰਦਗੀ ਵਾਲੇ ਜੁੜੇ ਹੋਏ ਸੀ ਦੋਵੇਂ। ਉਹ ਨਾ ਗੁਰਸਿੱਖ ਵਿਚਾਲੇ ਪਏ ਆ, ਪਾਣੀ ਉਹਨਾਂ ਨੇ ਖੂਹ ਤੋਂ ਭਰਿਆ, ਪਾਣੀ ਖੂਹ ਤੋਂ ਭਰਿਆ। ਜਦੋਂ ਐ ਵਾਪਸ ਆਉਣ ਲੱਗੇ, ਉਹ ਗੁਰਸਿੱਖ ਕਹਿੰਦਾ ਪਾਣੀ ਪਾਣੀ, ਐ ਤਰਸਦਾ ਪਾਣੀ, ਆਵਾਜ਼ਾਂ ਮਾਰਦਾ ਪਾਣੀ। ਹੁਣ ਉਹ ਵੇਖਦੇ ਨੇ, ਉਹਨਾਂ ਦੇ ਮਨ 'ਚ ਖਿਆਲ ਆਇਆ, ਕਹਿੰਦੇ ਪਾਣੀ ਭਰ ਕੇ ਲਿਆਏ ਆ ਖੂਹ ਤੋਂ, ਜੇ ਇਹਨੂੰ ਪਿਆ ਤਾਂ ਪਾਣੀ ਤਾਂ ਜੂਠਾ ਹੋ ਜੂ, ਅਸੀਂ ਤਾਂ ਸੁੱਚੇ ਪਾਣੀ ਨਾਲ ਠਾਕੁਰ ਇਸ਼ਨਾਨ ਕਰਾਉਣਾ ਉਹਨਾਂ ਦਾ। ਉਹ ਤਰਲੇ ਲਈ ਗਿਆ ਗੁਰਸਿੱਖ, ਕਹਿੰਦਾ ਮੈਨੂੰ ਪਾਣੀ ਪਿਆ ਦਿਓ, ਪਿਆਸ ਲੱਗੀ, ਥੋੜਾ ਜਿਹਾ ਪਾਣੀ ਮੇਰੇ ਮੇਰੇ ਮੂੰਹ 'ਚ ਨਿਚੋੜ ਦਿਓ। ਤਿਹਾਇਆ ਮਰਦਾ ਜਾਂਦਾ ਹੈ। ਇਹਨਾਂ ਨੇ ਦੋਵਾਂ ਨੇ ਇੱਕ ਨਹੀਂ ਸੁਣੀ, ਦੋਵਾਂ ਨੇ ਇੱਕ ਨਹੀਂ ਸੁਣੀ, ਐ ਕੰਨਾਂ 'ਚ ਮਾਰ ਕੇ ਉੱਥੋਂ ਤੁਰ ਪਏ, ਕੋਈ ਪਾਣੀ ਨਹੀਂ ਪਿਆਇਆ। ਜਦੋਂ ਪਾਣੀ ਨਹੀਂ ਨਾ ਪਿਆਇਆ, ਗੁਰਸਿੱਖ ਬੋਲਦਾ, ਕਹਿੰਦਾ ਮੇਰੇ ਮੂੰਹ 'ਚ ਪਾਣੀ ਨਹੀਂ ਪਾਇਆ, ਮੈਂ ਮਰਦਾ ਜਾਨਾ, ਮੈਂ ਤੜਫਦਾ ਜਾਨਾ, ਮੇਰੇ ਮੂੰਹ 'ਚ ਪਾਣੀ ਨਹੀਂ ਪਾਇਆ। ਕਹਿੰਦਾ ਚੇਤੇ ਰੱਖਿਓ, ਤੁਹਾਨੂੰ ਦਰਸ਼ਨ ਨਹੀਂ ਜੇ ਦੇਣ ਲੱਗਾ। ਜਿੰਦੇ ਜਿੰਦੇ ਵਾਸਤੇ ਪਾਣੀ ਲੈ ਕੇ ਚੱਲੇ ਹੋ, ਠਾਕੁਰ ਵਾਸਤੇ, ਭਗਵਾਨ ਵਾਸਤੇ, ਦਰਸ਼ਨ ਨਹੀਂ ਜੇ ਦੇਣ ਲੱਗਾ।
ਸੁਣਿਆ, ਐਂ ਬੋਲਤਾ ਬਸ, ਪਾਣੀ ਲੈ ਕੇ ਚਲੇ ਗਏ। ਹੁਣ ਸੁਣਿਓ, ਜਦੋਂ ਉਹ ਪਾਣੀ ਲੈ ਕੇ ਆ ਗਏ, ਠਾਕੁਰਾਂ ਨੂੰ ਇਸ਼ਨਾਨ ਕਰਾਇਆ ਉਹਨਾਂ ਨੇ। ਜਦੋਂ ਸਮਾਧੀ 'ਚ ਬੈਠੇ ਅੰਮ੍ਰਿਤ ਵੇਲੇ ਦੋਵੇਂ ਮੀਆਂ ਬੀਬੀ ਰੋਜ਼ ਬਹਿੰਦੇ ਸੀ, ਜਦੋਂ ਸਮਾਧੀ 'ਚ ਬੈਠੇ ਹੁਣ ਉੱਥੇ ਮਨ ਨਾ ਲੱਗੇ, ਤੜਫਦਾ ਬੰਦਾ ਵੇਖ ਕੇ ਆਏ ਨੇ, ਪਾਣੀ ਨਹੀਂ ਪਾਣੀ ਨਹੀਂ ਦਿੱਤਾ, ਕੰਨਾਂ 'ਚ ਆਵਾਜ਼ ਪਈ ਜਾਂਦੀ, ਦਰਸ਼ਨ ਨਹੀਂ ਜੇ ਦੇਣ ਲੱਗਾ, ਦਰਸ਼ਨ ਨਹੀਂ ਜੇ ਦੇਣ ਲੱਗਾ। ਸੁਣਿਓ, ਦੋਵੇਂ ਮੀਆਂ ਬੀਬੀ ਸਲਾਹ ਕਰਦੇ, ਕਹਿੰਦੇ ਗੱਲ ਸੁਣ, ਭਗਤੀ ਫੇਰ ਕਰ ਲਾਂਗੇ, ਪਹਿਲਾਂ ਪਾਣੀ ਤਾਂ ਪਿਆ ਕੇ ਆਈਏ। ਪਾਣੀ ਚੁੱਕਿਆ ਘਰੋਂ, ਫੇਰ ਲੈ ਕੇ ਫਟਾਫਟ। ਜਦੋਂ ਪਾਣੀ ਪਿਆਉਣ ਗਏ, ਕੋਲ ਗੁਰਸਿੱਖ ਦੇ ਪਹੁੰਚੇ, ਉਹਨੇ ਨੂੰ ਉਹਦੇ ਸਵਾਸਾਂ ਦੀ ਲੜੀ ਟੁੱਟ ਗਈ, ਸ਼ਹੀਦ ਹੋ ਗਿਆ, ਸਰੀਰ 'ਚ ਨਹੀਂ ਰਿਹਾ। ਹੁਣ ਆ ਗਏ ਵਾਪਸ ਘਰ, ਕੰਨਾਂ 'ਚ ਆਵਾਜ਼ ਪਈ ਜਾਂਦੀ ਏ, ਦਰਸ਼ਨ ਨਹੀਂ ਜੇ ਦੇਣ ਲੱਗਾ, ਦਰਸ਼ਨ ਨਹੀਂ ਜੇ ਦੇਣ ਲੱਗਾ। ਸਾਧ ਸੰਗਤ ਜੀ ਕਹਿੰਦੇ ਦੋਵੇਂ ਘਰ ਆ ਗਏ, ਹੁਣ ਬੇਚੈਨ ਹੋ ਗਏ, ਕੁਛ ਵੀ ਸੁੱਝਦਾ ਨਹੀਂ, ਕੁਛ ਵੀ ਪਤਾ ਨਹੀਂ ਲੱਗਦਾ ਕੀ ਕਰੀਏ। ਉਹ ਗੁਰਸਿੱਖ ਸ਼ਹੀਦ ਹੋਇਆ ਸੀ, ਕਹਿੰਦੇ ਉਹਦੇ ਨਿਮਿਤ ਗੁਰਸਿੱਖ ਦੇ ਇੱਕ ਅੰਗੀਠਾ ਬਣਾਇਆ ਉੱਥੋਂ ਦੀ ਰਾਣੀ ਨੇ, ਰਾਏਪੁਰ ਦੀ ਰਾਣੀ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ। ਸੁਣਿਓ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਕਹਿੰਦੇ ਅੰਗੀਠਾ ਬਣਾਇਆ, ਸਿੰਘ ਦੀ ਯਾਦ ਵਿੱਚ ਮਹਾਰਾਜ ਨੇ ਅਰਦਾਸ ਕੀਤੀ। ਇਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਆਏ ਨੇ ਇਲਾਕੇ 'ਚ, ਸਾਰੇ ਦਰਸ਼ਨ ਕਰੀਏ ਭੱਜ ਕੇ, ਚਲੋ ਚੱਲੀਏ ਮੱਥਾ ਟੇਕੀਏ ਮਹਾਰਾਜ ਨੂੰ। ਤੁਰੇ ਜਾਂਦੇ ਨੇ ਭੱਜ ਕੇ ਸਾਰੇ, ਇਹ ਵੀ ਚਲੇ ਗਏ। ਹੁਣ ਸੁਣਿਓ, ਸੰਗਤਾਂ ਮਹਾਰਾਜ ਨੂੰ ਉਡੀਕਦੀਆਂ ਨੇ, ਕਹਿੰਦੇ ਮਹਾਰਾਜ ਉਹ ਸਿੰਘ ਦੀ ਯਾਦ 'ਚ ਗਏ, ਰਾਣੀ ਨੂੰ ਮਿਲੇ। ਇਹ ਇਹ ਕਹਿੰਦੇ ਵੀ ਮਹਾਰਾਜ ਇਸ ਰਸਤੇ ਦੀ ਲੰਘਣਾ ਹੈ, ਜਿੱਥੋਂ ਲੰਘਣਾ ਸੀ ਰਸਤੇ 'ਚ ਵਿਚਾਲੇ ਖੜ ਗਏ ਵੀ ਇੱਥੇ ਦਰਸ਼ਨ ਕਰਾਂਗੇ, ਮਹਾਰਾਜ ਦੇ ਇੱਥੇ ਦੀਦਾਰ ਹੋ ਜਾਣਗੇ। ਕਹਿੰਦੇ ਰਸਤੇ 'ਚ ਖੜੇ ਨੇ ਦੋਵੇਂ ਮੀਆਂ ਬੀਬੀ, ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਜਾਣਗੇ। ਕਲਗੀਧਰ ਗੁਰੂ ਗੋਬਿੰਦ ਸਿੰਘ ਘੋੜੇ ਤੇ ਬੈਠੇ, ਕਹਿੰਦੇ ਜਿਹੜੇ ਰਸਤੇ 'ਚ ਇਹ ਖੜੇ ਨੇ, ਮਹਾਰਾਜ ਨੇ ਉਸ ਰਸਤੇ ਵੱਲੋਂ ਘੋੜਾ ਹਟਾ ਕੇ ਦੂਸਰੇ ਰਸਤੇ ਵੱਲ ਪਾ ਲਿਆ। ਦਰਸ਼ਨ ਨਹੀਂ ਦਿੱਤੇ ਇਹਨਾਂ ਨੂੰ, ਦਰਸ਼ਨ ਨਹੀਂ ਦਿੱਤੇ। ਰੋਣ ਲੱਗ ਗਏ, ਦੁਹਾਈ ਰੱਬ ਦੀ, ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਨਹੀਂ ਕਰ ਸਕੇ ਅਸੀਂ। ਸੁਣਿਆ, ਜਦੋਂ ਘਰ ਆਏ ਕੰਨ 'ਚ ਫੇਰ ਆਵਾਜ਼ ਪੈਂਦੀ ਹੈ, ਦਰਸ਼ਨ ਨਹੀਂ ਜੇ ਦੇਣ ਲੱਗਾ।
ਦਰਸ਼ਨ ਨਹੀਂ ਦੇਣ ਲੱਗਾ। ਕਹਿੰਦੇ ਕੀ ਹੋਇਆ? ਇਹ ਪਤਾ ਕੀ ਕਹਿੰਦੇ? ਕਹਿੰਦੇ ਕਿਵੇਂ ਕਰੀਏ? ਸੋਨਾ ਤੇ ਸੋਨਾ ਤੇ ਮੋਨਾ ਦੋਵੇਂ ਜਣੇ ਕਹਿੰਦੇ ਨੇ, ਕਹਿੰਦੇ ਆਪਾਂ ਐਂ ਕਰੀਏ, ਜਿੰਨਾ ਜੋ ਵੀ ਕੁਛ ਹੈ ਨਾ ਵੇਚ ਵੱਟ ਕੇ ਖੂਹ ਲਵਾਈਏ, ਗੁਰਸਿੱਖ ਦੀ ਯਾਦ 'ਚ ਖੂਹ ਲਵਾਈਏ। ਇਹਨਾਂ ਨੇ ਸਾਰਾ ਜੋ ਧਨ, ਜੋ ਘਰ, ਜੋ ਗਹਿਣੇ ਸਭ ਵੇਚ ਕੇ ਖੂਹ ਲਵਾਤੇ ਥਾਂ ਥਾਂ ਤੇ, ਲੋਕੀ ਪਾਣੀ ਪੀਣ, ਵੇਚ ਵੱਟ ਕੇ। ਕਹਿੰਦੇ ਭਗਵਾਨ ਨੇ ਸੋਨਾ ਕਹਿੰਦਾ ਆਪਾਂ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਚੱਲੀਏ, ਅਨੰਦਪੁਰ ਸਾਹਿਬ। ਸੁਣਿਓ, ਆਪਾਂ ਅਨੰਦਪੁਰ ਸਾਹਿਬ ਚੱਲੀਏ। ਚਲੇ ਗਏ, ਵੇਚ ਵੱਟ ਕੇ ਆ ਗਏ ਸਾਰਾ ਕੁਝ। ਉੱਥੇ ਜਾ ਕੇ ਸੁਣਿਓ, ਜਾ ਕੇ ਤਰਲਾ ਲੈਂਦੇ ਨੇ, ਸਾਨੂੰ ਰੱਖ ਲਓ, ਅਸੀਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨ ਆਏ। ਅੱਗੋਂ ਮਿਲੇ ਮਾਤਾ ਜੀਤੋਂ ਜੀ, ਮਾਤਾ ਜੀਤਾਂ ਜੀ ਮਿਲੇ, ਹੱਥ ਜੋੜੇ, ਮਾਤਾ ਜੀ ਸਾਡੇ ਤੋਂ ਭੁੱਲ ਹੋ ਗਈ, ਗੁਰਸਿੱਖ ਐ ਤੜਫਦਾ ਮਰ ਗਿਆ, ਸਾਡੇ ਤੋਂ ਪਾਣੀ ਨਹੀਂ ਪਿਆਇਆ ਗਿਆ, ਪਾਣੀ ਨਹੀਂ ਪਿਆਇਆ ਗਿਆ। ਸੁਣਿਓ, ਸੱਚੇ ਪਾਤਸ਼ਾਹ ਸਾਡੇ ਇਲਾਕੇ ਚ ਆਏ ਸੀ, ਅਸੀਂ ਰਸਤੇ 'ਚ ਮਾਤਾ ਜੀ ਦਰਸ਼ਨ ਕਰਨ ਵਾਸਤੇ ਖੜੇ, ਸਾਨੂੰ ਦਰਸ਼ਨ ਨਹੀਂ ਹੋਏ। ਮਹਾਰਾਜ ਨੇ ਘੋੜਾ ਮੋੜ ਲਿਆ ਆਪਣਾ, ਸਾਨੂੰ ਨਹੀਂ ਦੀਦਾਰ ਦਿੱਤੇ। ਮਾਤਾ ਜੀਤਾਂ ਜੀ ਕਹਿੰਦੇ ਕੋਈ ਨਹੀਂ ਬੱਚਿਓ, ਤੁਸੀਂ ਐਂ ਕਰੋ, ਆ ਆ ਮਾਲੀ ਨਾਲ ਇੱਥੇ ਰਲ ਕੇ ਆ ਆ ਫੁੱਲ ਬੂਟਿਆਂ ਦੀ ਸੇਵਾ ਕਰਿਆ ਕਰੋ। ਸੁਣਿਓ, ਫੁੱਲ ਬੂਟੇ ਲਾਇਆ ਕਰੋ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਫੁੱਲਾਂ ਦੀ ਮਾਤਾ ਮਾਤਾ ਜੀਤ ਕੌਰ ਜੀ ਰੋਜ਼, ਮਾਤਾ ਜੀਤਾਂ ਜੀ ਰੋਜ਼ ਅਰਪਣ ਕਰਦੇ ਸੀ, ਰੋਜ਼ ਫੁੱਲਾਂ ਦੀ ਮਾਲਾ ਸਜਾਉਂਦੇ ਸੀ। ਸੋਹਣੇ ਸੋਹਣੇ ਫੁੱਲ ਲਾਓ, ਮਾਲੀ ਰੱਖ ਲਏ ਬਾਗ 'ਚ ਦੋਵੇਂ ਜਣੇ, ਸੋਹਣਾ ਤੇ ਮੋਹਣਾ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਹਾਰ 'ਚ ਸੁਸ਼ੋਭਿਤ ਹੋਣਾ ਹੈ, ਗਲ 'ਚ ਸੁਸ਼ੋਭਿਤ ਹੋਣਾ ਜਿਹੜਾ ਹਾਰ, ਉਹਦੇ ਵਾਸਤੇ ਵੱਖਰੀ ਜਗ੍ਹਾ 'ਚ ਫੁੱਲ ਬੀਜਦੇ ਇਹਨਾਂ ਨੇ, ਦੋਵੇਂ ਜਣੇ ਸੇਵਾ ਕਰਦੇ ਨੇ। ਕਿਹੜੇ ਵੇਲੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਹੋ ਜਾਣ। ਸੁਣਿਆ, ਮਾਤਾ ਜੀਤਾਂ ਜੀ ਕੋਲ ਕਲਗੀਆਂ ਵਾਲੇ ਜਦੋਂ ਲੰਗਰ ਛਕਣ ਆਏ, ਸੁਣਿਓ, ਲੰਗਰ ਛਕਣ ਆਏ, ਸੋਨਾ ਤੇ ਮੋਹਨਾ ਕਹਿੰਦੇ ਵੀ ਮਹਾਰਾਜ ਨੇ ਲੰਗਰ ਛਕਣਾ ਵੀ ਮੱਥਾ ਟੇਕ ਲਈਏ, ਦਰਸ਼ਨ ਕਰ ਲਈਏ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰ ਲਈਏ। ਕਹਿੰਦੇ ਇਹ ਦਰਸ਼ਨ ਕਰਨ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਿੱਠ ਘੁਮਾ ਲਈ ਆਪਣੀ, ਮੁਖ ਫੇਰ ਲਿਆ, ਦਰਸ਼ਨ ਨਹੀਂ ਦਿੱਤੇ। ਉੱਥੇ ਗਿਆਂ ਤੋਂ ਵੀ ਦਰਸ਼ਨ ਨਹੀਂ ਦਿੱਤੇ, ਕੰਨਾਂ 'ਚ ਆਵਾਜ਼ ਫੇਰ ਪਈ ਜਾਂਦੀ, ਦਰਸ਼ਨ ਨਹੀਂ ਜੇ ਦੇਣ ਲੱਗਾ।
ਮਾਤਾ ਜੀਤਾ ਜੀ ਕਹਿਣ ਲੱਗੇ, ਮਹਾਰਾਜ ਜੀ ਤੁਸੀਂ ਦਰਸ਼ਨ ਕਿਉਂ ਨਹੀਂ ਦਿੰਦੇ ਇਹਨੂੰ, ਤੁਸੀਂ ਦੀਦਾਰ ਕਿਉਂ ਨਹੀਂ ਦਿੰਦੇ? ਜੀਤਾ ਮੇਰਾ ਦਿਲ ਬੜਾ ਕਰਦਾ ਹੈ, ਧਿਆਨ ਦਿਓ, ਜੀਤਾ ਮੇਰਾ ਦਿਲ ਬੜਾ ਕਰਦਾ ਇਹਨਾਂ ਨੂੰ ਦਰਸ਼ਨ ਦਿਆਂ। ਜਦੋਂ ਮੈਂ ਦਰਸ਼ਨ ਦੇਣ ਲੱਗਣਾ ਮੇਰੇ ਸਿੰਘ ਦੀਆਂ ਅਰਦਾਸਾਂ ਸਾਹਮਣੇ ਆ ਜਾਂਦੀਆਂ ਵੀ ਦਰਸ਼ਨ ਨਹੀਂ ਜੇ ਦੇਣ ਲੱਗਾ, ਸਾਹਮਣੇ ਆ ਕੇ ਖੜ ਜਾਂਦਾ, ਇਹਨਾਂ ਨੇ ਪਾਣੀ ਨਹੀਂ ਪਿਆਇਆ। ਦੋਵੇਂ ਜਣੇ ਨਾਰਾਜ਼ ਹੋ ਕੇ ਪਿੱਛੇ ਮੁੜ ਆਉਂਦੇ। ਮਾਤਾ ਜੀਤਾ ਜੀ ਨੂੰ ਫੇਰ ਬੇਨਤੀ ਕੀਤੀ, ਇਹਨਾਂ ਨੇ ਫੁੱਲ ਬੂਟੀਆਂ ਲਾਈ ਜਾਂਦੇ, ਪਾਣੀ ਪਾਈ ਜਾਂਦੇ ਨੇ, ਫੁੱਲ ਉੱਥੇ ਮਹਾਰਾਜ ਵਾਸਤੇ ਲਾਈ ਜਾਂਦੇ ਨੇ। ਇੱਕ ਦਿਨ ਨਾ ਸੁਣਿਓ, ਮਾਤਾ ਜੀਤਾ ਜੀ ਨੂੰ ਕਹਿੰਦੇ, ਮਾਤਾ ਜੀ ਮਹਾਰਾਜ ਨੂੰ ਤਰਲਾ ਲੈ ਕੇ ਵੇਖੋ ਵੀ ਕਿਤੇ ਸਾਨੂੰ ਕਿਰਪਾ ਹੋ ਜੇ, ਦਰਸ਼ਨ ਦੇ ਦੇਣ, ਫੇਰ ਮਹਾਰਾਜ ਦੀਦਾਰ ਹੋ ਜਾਣ ਸਾਨੂੰ। ਮਾਤਾ ਜੀਤਾ ਜੀ ਕਹਿੰਦੇ, ਸੱਚੇ ਪਾਤਸ਼ਾਹ ਬੱਚੇ ਨੇ ਤੁਹਾਡੇ, ਜਦੋਂ ਤੁਹਾਡੇ ਕੋਲ ਆਉਂਦੇ ਤੁਸੀਂ ਤਾਂ ਮੂੰਹ ਮੋੜ ਲੈਂਦੇ ਹੋ ਉਦੋਂ ਹੀ। ਮਹਾਰਾਜ ਕੀ ਭੁੱਲ ਹੋ ਗਈ ਇਹਨਾਂ ਤੋਂ? ਕਲਗੀਆਂ ਵਾਲੇ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ। ਮਾਤਾ ਜੀਤਾ ਜੀ ਕਹਿੰਦੇ ਨੇ, ਮਹਾਰਾਜ ਜੀ ਤੁਸੀਂ ਦਰਸ਼ਨ ਕਿਉਂ ਨਹੀਂ ਦਿੰਦੇ ਇਹਨਾਂ ਨੂੰ? ਕਲਗੀਧਰ ਸੱਚੇ ਪਾਤਸ਼ਾਹ ਦੱਸੋ ਹਾਂ ਭਲਾ, ਬੱਚੇ ਸਾਰਾ ਕੁਝ ਵੇਚ ਵੱਟ ਕੇ ਖੂਹ ਬਣਾ ਕੇ ਆ ਗਏ, ਇੱਥੇ ਰਹਿਣ ਲੱਗ ਗਏ, ਤੁਹਾਡੇ ਵਾਸਤੇ ਫੁੱਲਾਂ ਦੀ ਵਾੜੀ ਲਾਤੀ, ਮਹਾਰਾਜ ਜੀ ਤੁਸੀਂ ਦੀਦਾਰ ਕਿਉਂ ਨਹੀਂ ਦਿੰਦੇ? ਐਂ ਕਹਿੰਦੇ ਨੇ ਮਾਤਾ ਜੀਤਾ ਜੀ, ਦੱਸੋ ਸਤਿਗੁਰ ਜੀ ਤੁਸੀਂ ਮੁਖ ਕਾਤੋਂ ਮੋੜਿਆ? ਦੱਸੋ ਸਤਿਗੁਰ ਜੀ ਮੁਖ ਕਾਤੋਂ ਮੋੜਿਆ?
ਦੱਸੋ ਸਤਿਗੁਰ ਜੀ ਤੁਸੀਂ ਮੁਖ ਕਾਹਨੂੰ ਮੋੜਿਆ? ਦੱਸੋ ਸਤਿਗੁਰ ਜੀ ਤੁਸੀਂ ਮੁਖ ਕਾਹਨੂੰ ਮੋੜਿਆ?
ਦੱਸੋ ਸਤਿਗੁਰ ਜੀ ਤੁਸੀਂ ਮੁਖ ਕਾਹਤੋਂ ਮੋੜਿਆ? ਦੱਸੋ ਸਤਿਗੁਰ ਜੀ ਤੁਸੀਂ ਮੁਖ ਕਾਹਤੋਂ ਮੋੜਿਆ?
ਮਾਤਾ ਜੀ ਕਹਿੰਦੇ ਕਿਉਂ ਮੁਖ ਮੋੜਿਆ ਹੈ? ਕਲਗੀਆਂ ਵਾਲੇ ਆਖਣ ਲੱਗੇ, ਮੈਂ ਮੁਖ ਤਾਈਓ ਮੋੜਿਆ, ਮੁਖ ਤਾਈਓ ਮੋੜਿਆ,
ਮੁਖ ਤਾਈਓ ਮੋੜਿਆ, ਮੁਖ ਤਾਈਓ ਮੋੜਿਆ,
ਮੁਖ ਤਾਈਓ ਮੋੜਿਆ,
ਮੁਖ ਤਾਈਓ ਮੋੜਿਆ।
ਮੇਰੇ ਸਿੱਖ ਦੇ ਮੁਖ ਪਾਣੀ ਨਾ ਨਿਚੋੜਿਆ, ਮੇਰੇ ਸਿੱਖ ਦੇ ਘੁੱਟ ਪਾਣੀ ਨਾ ਨਿਚੋੜਿਆ।
ਮੇਰੇ ਸਿੱਖ ਦੇ ਘੁੱਟ ਪਾਣੀ ਨਾ ਨਿਚੋੜਿਆ, ਮੇਰੇ ਸਿੱਖ ਦੇ ਘੁੱਟ ਪਾਣੀ ਨਾ ਨਿਚੋੜਿਆ, ਮੇਰੇ ਸਿੱਖ ਦੇ ਘੁੱਟ ਪਾਣੀ ਨਾ ਨਿਚੋੜਿਆ, ਮੇਰੇ ਸਿੱਖ ਦੇ ਘੁੱਟ ਪਾਣੀ ਨਾ ਨਿਚੋੜਿਆ।
ਮੇਰੇ ਸਿੱਖ ਦੇ, ਕਹਿੰਦੇ ਮਹਾਰਾਜ ਇਹਨਾਂ ਨੇ ਮੇਰੇ ਸਿੱਖ ਦੇ ਮੂੰਹ 'ਚ ਪਾਣੀ ਨਹੀਂ ਨਿਚੋੜਿਆ। ਅੱਛਾ ਮਹਾਰਾਜ, ਸੇਵਾ ਕਰੀ ਚੱਲੋ ਬੱਚਿਓ, ਕੋਈ ਨਹੀਂ। ਕਹਿੰਦੇ ਮਾਤਾ ਜੀਤਾਂ ਜੀ ਆਖਣ ਲੱਗੇ, ਕਹਿੰਦੇ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ, ਤੁਸੀਂ ਇੱਕ ਬਗੀਚਾ ਤਿਆਰ ਕਰੋ ਮਹਾਰਾਜ ਵਾਸਤੇ। ਸੁਣਿਓ, ਸਤਿਗੁਰੂ ਜੀ ਦਾ ਆਗਮਨ ਆ ਰਿਹਾ ਹੈ, ਕਲਗੀਆਂ ਵਾਲਿਆਂ ਦੇ ਆਗਮਨ ਤੇ ਮਹਾਰਾਜ ਨੂੰ ਇੱਕ ਸੋਹਣੇ ਫੁੱਲਾਂ ਦੀ ਮਾਲਾ ਪਾਵਾਂਗੇ। ਸੋ ਇਹਨਾਂ ਉਹਨਾਂ ਲਾਗੇ ਦੋਵੇਂ ਜਣੇ ਉਦਣ ਗੋਡੀ ਕੀਤੀ ਧਰਤੀ 'ਚ ਫੁੱਲ ਪਾਏ, ਸੋਹਣੇ ਸੋਹਣੇ ਫੁੱਲ। ਜਦੋਂ ਐ ਪੁੰਗਰੇ ਨਾ, ਧਿਆਨ ਰੱਖਦੇ ਨੇ ਦੋਵੇਂ ਜਾਣੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਗਲ 'ਚ ਸੁਸ਼ੋਭਿਤ ਹੋਣਗੇ ਹਾਰ, ਫੁੱਲ ਹੋਣਗੇ ਸੁਸ਼ੋਭਿਤ ਮਹਾਰਾਜ ਦੇ ਗਲ 'ਚ। ਮਾਤਾ ਜੀਤਾਂ ਜੀ ਵੀ ਉਡੀਕ ਕਰਦੇ ਨੇ, ਬੜੀਆਂ ਸੰਗਤਾਂ ਨੇ ਆਉਣਾ ਹੈ। ਕਹਿੰਦੇ ਇੱਕ ਦਿਨ ਉਹ ਆਇਆ ਜਿੱਦਣ ਗੁਰੂ ਗੋਬਿੰਦ ਸਿੰਘ ਨੂੰ ਫੁੱਲਾਂ ਦੀ ਮਾਲਾ ਅਰਪਿਤ ਕਰਨੀ ਹੈ। ਫੁੱਲ ਤਾਂ ਅੱਗੇ ਵੀ ਪਾਉਂਦੇ ਸੀ, ਪਰ ਇਹ ਫੁੱਲ ਵਿਸ਼ੇਸ਼ ਬੀਜੇ ਸੀ, ਸੋਹਣੇ ਫੁੱਲ, ਬਗੀਚਾ ਲਾਇਆ ਫੁੱਲਾਂ ਦਾ। ਕਹਿੰਦੇ ਉਹ ਜਿੱਦਣ ਦਿਨ ਆਇਆ ਨਾ, ਇੱਕ ਫਕੀਰ ਆ ਗਿਆ ਇਹਨਾਂ ਦੀ ਬਾੜੀ 'ਚ, ਬਾਗ 'ਚ ਫਕੀਰ ਆਇਆ। ਉਹ ਆ ਕੇ ਇਹਨਾਂ ਦੋਵਾਂ ਨੂੰ ਕਹਿੰਦਾ, ਕਹਿੰਦਾ ਜੀ ਫੁੱਲ ਲੈਣੇ ਨੇ ਮੈਂ, ਮੈਨੂੰ ਫੁੱਲ ਦਿਓ। ਬਗੀਚੇ 'ਚ ਆਇਆ। ਇਹ ਕਹਿੰਦੇ ਜੀ ਆਹ ਜਿਹੜੀ ਬਗੀਚੀ ਲਾਈ ਨਾ, ਇਹ ਸਤਿਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ। ਮਾਤਾ ਜੀਤਾਂ ਜੀ ਇਹਦਾ ਹਾਰ ਬਣਾਉਣਗੀਆਂ, ਬਣਾਉਣਗੇ ਫੁੱਲਾਂ ਦਾ, ਗੁਰੂ ਸਾਹਿਬ ਨੂੰ ਪਾਉਣਗੇ। ਬਾਕੀ ਜਿੰਨੇ ਫੁੱਲ ਨੇ ਤੁਸੀਂ ਲੈ ਸਕਦੇ ਹੋ, ਇਹ ਨਾ ਤੋੜਿਓ। ਸੁਣਿਆ, ਇਹ ਨਾ ਤੋੜਿਓ। ਕਹਿੰਦੇ ਉਹ ਫਕੀਰ ਕਹਿੰਦਾ ਨਾ, ਮੈਨੂੰ ਤਾਂ ਆਹੀ ਸੋਹਣੇ ਲੱਗਦੇ ਨੇ, ਬੀਜੇ ਸੀ ਮਹਾਰਾਜ ਵਾਸਤੇ, ਮਾਤਾ ਜੀਤਾਂ ਜੀ ਨੇ ਅਰਪਣ ਕਰਨੇ ਸੀ। ਸੁਣਿਆ, ਹੁਣ ਪਿਆਰ ਕਰਦੇ ਸੀ ਬੜਾ ਸੋਨਾ ਤੇ ਮੋਨਾ।
ਮਹਾਰਾਜ ਜੀ ਦੇ ਆਗਮਨ ਆਏਗਾ, ਨਾਲੇ ਫੁੱਲ ਚੜਾਵਾਂਗੇ, ਨਾਲੇ ਬੇਨਤੀ ਕਰਾਂਗੇ, ਨਾਲੇ ਦਰਸ਼ਨ ਕਰ ਲਾਂਗੇ। ਇੰਨੀ ਮਿਹਨਤ ਨਾਲ ਫੁੱਲ ਬਣਾਏ। ਫਕੀਰ ਕਹਿੰਦਾ ਮੈਂ ਨਹੀਂ ਹੋਰ ਲੈਣੇ, ਮੈਂ ਤਾਂ ਇਹੀ ਲੈਣੇ ਨੇ, ਇਹੀ ਦਿਓ ਮੈਨੂੰ। ਇਹ ਨਾ ਕਰੀ ਗਏ। ਕਹਿੰਦਾ ਸਰਾਫ ਦੇ ਦਿਆਂਗਾ। ਇਹ ਕਹਿੰਦਾ ਉਹਨੇ ਫੁੱਲ ਤੋੜੇ ਆਪਣੇ ਆਪ ਹੀ, ਫੁੱਲ ਤੋੜੇ, ਟੋਕਰੀ 'ਚ ਪਾਏ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਜੇ ਬੈਠੇ ਨੇ ਅਨੰਦਪੁਰ ਸਾਹਿਬ, ਆਸਣ ਤੇ ਸਜੇ ਨੇ। ਫੁੱਲ ਲਿਆਇਆ ਟੋਕਰੀ 'ਚ ਪਾ ਕੇ। ਜਦੋਂ ਸੋਇਨਾ ਤੇ ਮੋਨਾ ਦੇ ਸਾਹਮਣੇ ਫੁੱਲ ਤੋੜੇ, ਬੀਜੇ ਤਾਂ ਗੁਰੂ ਗੋਬਿੰਦ ਸਿੰਘ ਵਾਸਤੇ ਸੀ, ਮਾਤਾ ਜੀਤਾ ਜੀ ਨੇ ਭੇਟ ਕਰਨੇ ਸੀ। ਕਹਿੰਦੇ ਇੰਨੇ ਜ਼ਿਆਦਾ ਇਹ ਗੰਭੀਰ ਹੋ ਗਏ ਮੀਆਂ ਬੀਬੀ ਦੋਵੇਂ, ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਏ ਦੋਵੇਂ। ਸਦਮਾ ਲੱਗ ਗਿਆ। ਇਹ ਮਹਾਰਾਜ ਵਾਸਤੇ ਖਾਸ ਫੁੱਲ ਬੀਜੇ, ਇਹਨਾਂ ਫੁੱਲਾਂ ਕਰਕੇ ਸਾਡੀ ਭੁੱਲ ਬਖਸ਼ਾ ਹੋਣੀ ਸੀ। ਸਾਰਾ ਕੁਝ ਵੇਚ ਵੱਟ ਕੇ ਆ ਕੇ ਦਰਸ਼ਨ ਕਰਨੇ ਸੀ ਅਸੀਂ ਮਹਾਰਾਜ ਦੇ। ਫੁੱਲ ਤੋੜ ਕੇ ਲੈ ਗਿਆ ਫਕੀਰ। ਮਾਤਾ ਜੀਤਾ ਜੀ ਨੂੰ ਕੀ ਜਵਾਬ ਦੇਵਾਂਗੇ? ਸੁਣਿਆ, ਫਕੀਰ ਜਦੋਂ ਫੁੱਲ ਲੈ ਕੇ ਗਿਆ ਨਾ ਐ ਮਹਾਰਾਜ ਗੁਰੂ ਗੋਬਿੰਦ ਸਿੰਘ ਨੂੰ ਚੜਾਉਣ ਵਾਸਤੇ, ਲਾਈਨ 'ਚ ਲੱਗੇ ਨੇ ਸਾਰੇ, ਇਹ ਇੱਧਰ ਬੇਹੋਸ਼ ਹੋਏ ਪਏ ਨੇ, ਸੋਇਨਾ ਤੇ ਮੁੰਨ ਧਰਤੀ ਤੇ ਡਿੱਗ ਗਏ, ਫੁੱਲ ਹੀ ਤੋੜ ਕੇ ਲੈ ਗਿਆ। ਗੁਰੂ ਗੋਬਿੰਦ ਸਿੰਘ ਵਾਸਤੇ ਤਿਆਰ ਕੀਤੇ ਸੀ। ਸਾਧ ਸੰਗਤ ਜੀ, ਫਕੀਰ ਜਦੋਂ ਮਿਲਦਾ ਹੈ ਮਹਾਰਾਜ ਨੂੰ, ਇੱਕ ਮਿਲਦਾ, ਦੂਜਾ ਮਿਲਦਾ, ਤੀਜਾ ਮਿਲਦਾ ਹੈ। ਜਦੋਂ ਮਿਲਿਆ ਨਾ, ਉਹਨੇ ਮਹਾਰਾਜ ਨੂੰ ਫੁੱਲ ਦਿੱਤੇ। ਸੁਣਿਓ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਫੁੱਲ ਅਰਪਣ ਕੀਤੇ, ਫੁੱਲ ਕਾਹਦੇ ਅਰਪਣ ਕੀਤੇ? ਮਹਾਰਾਜ ਜੀ ਮੈਂ ਤੁਹਾਡੇ ਵਾਸਤੇ ਸੋਹਣੇ ਫੁੱਲ ਲਿਆਇਆ। ਤੇ ਗੁਰੂ ਗੋਬਿੰਦ ਸਿੰਘ ਦਾ ਕਹਿਣਾ ਸੀ, ਉਹ ਤੂੰ ਫੁੱਲ ਨਹੀਂ ਤੋੜ ਕੇ ਲਿਆਇਆ, ਤੂੰ ਫੁੱਲ ਲਿਆਇਆ ਤੋੜ ਕੇ, ਮੈਨੂੰ ਨਹੀਂ ਲੱਗਦਾ। ਆਸਣ ਤੋਂ ਉੱਠ ਕੇ ਖੜੇ ਹੋ ਗਏ ਮਹਾਰਾਜ। ਸੁਣਿਓ, ਆਸਣ ਤੋਂ ਉੱਠ ਕੇ ਖੜੇ ਹੋ ਗਏ, ਆਸਣ ਛੱਡਤਾ। ਸੰਗਤ ਹੈਰਾਨ ਵੀ ਇੱਕਦਮ ਮਹਾਰਾਜ ਗੁਰੂ ਗੋਬਿੰਦ ਸਿੰਘ ਕਿਉਂ ਉੱਠ ਗਏ? ਫਕੀਰ ਨੇ ਫੁੱਲ ਰੱਖੇ, ਗੁਰੂ ਗੋਬਿੰਦ ਸਿੰਘ ਖੜੇ ਹੋ ਗਏ। ਮਹਾਰਾਜ ਜੀ ਫੁੱਲ ਆਏ ਰੱਖੇ। ਮਹਾਰਾਜ ਕਹਿੰਦੇ, ਫਕੀਰਾ ਤੂੰ ਫੁੱਲ ਨਹੀਂ ਤੋੜ ਕੇ ਲਿਆਇਆ, ਦਿਲ ਤੋੜੇ ਪਿਆਰਿਆਂ ਦੇ, ਤੂੰ ਤਾਂ ਫੁੱਲ ਨਹੀਂ ਤੋੜ ਕੇ ਲਿਆਇਆ ਵੀ ਦਿਲ ਤੋੜੇ ਪਿਆਰਿਆਂ ਦੇ।
ਤੂੰ ਤੇ ਫੁੱਲ ਨੀ ਤੋੜ ਕੇ ਲਿਆਇਆ, ਦਿਲ ਤੋੜੇ ਪਿਆਰਿਆਂ ਦੇ। ਤੂੰ ਤੇ ਦਿਲ ਨੀ ਤੋੜ ਕੇ ਲਿਆਇਆ, ਦਿਲ ਤੋੜੇ ਪਿਆਰਿਆਂ ਦੇ।
ਫੁੱਲ ਨੀ ਤੋੜ ਕੇ
ਲਿਆਇਆ, ਤੋੜੇ ਪਿਆਰਿਆਂ ਦੇ।
ਉਹ ਦਿਲ
ਤੂੰ ਤੇ ਫੁੱਲ ਨੀ ਤੋੜ ਕੇ ਲਿਆਇਆ, ਦਿਲ ਤੋੜੇ ਪਿਆਰਿਆਂ ਦੇ।
ਪਿਆਰੇ ਜੀ, ਦਿਲ ਤੋੜੇ ਪਿਆਰਿਆਂ ਦੇ, ਮੇਰੇ ਪਿਆਰੇ ਦਿਲ ਤੋੜੇ ਪਿਆਰਿਆਂ ਦੇ।
ਪਿਆਰੇ ਜੀ, ਦਿਲ ਤੋੜੇ ਪਿਆਰਿਆਂ ਦੇ, ਪਿਆਰਿਓ, ਦਿਲ ਤੋੜੇ ਪਿਆਰਿਆਂ ਦੇ।
ਪਿਆਰੇ ਜੀ, ਦਿਲ ਤੋੜੇ ਪਿਆਰਿਆਂ ਦੇ, ਮੇਰੇ ਪਿਆਰੇ ਦਿਲ ਤੋੜੇ ਪਿਆਰਿਆਂ ਦੇ।
ਉਹ ਤੂੰ ਤਾਂ ਫੁੱਲ ਨੀ, ਤੂੰ ਤਾਂ ਫੁੱਲ ਨੀ ਤੋੜ ਕੇ ਲਿਆਇਆ,
ਦਿਲ ਤੋੜੇ ਪਿਆਰਿਆਂ ਦੇ।
ਬਈ ਤੂੰ ਤੇ ਫੁੱਲ ਨੀ ਤੋੜ ਕੇ ਲਿਆਇਆ,
ਉਹ ਦਿਲ ਤੋੜੇ ਪਿਆਰਿਆਂ ਦੇ।
ਫੁੱਲ ਨੀ ਤੋੜ ਕੇ ਲਿਆਇਆ,
ਦਿਲ ਤੋੜੇ ਪਿਆਰਿਆਂ ਦੇ।
ਤੂੰ ਤੇ ਫੁੱਲ ਨੀ ਤੋੜ ਕੇ ਲਿਆਇਆ,
ਉਹ ਦਿਲ ਤੋੜੇ ਪਿਆਰਿਆਂ ਦੇ।
ਫੁੱਲ ਥੋੜੀ ਤੋੜੇ ਨੇ, ਭੱਜੇ ਜਾਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਸੰਗਤ ਵੇਖ ਕੇ ਹੈਰਾਨ, ਫਕੀਰ ਵੇਖ ਕੇ ਹੈਰਾਨ, ਮਹਾਰਾਜ ਕਿੱਥੇ ਤੁਰੇ ਜਾਂਦੇ ਨੇ ਬਈ, ਦੌੜੇ ਜਾਂਦੇ ਨੇ ਕਲਗੀਆਂ ਵਾਲੇ। ਕਹਿੰਦੇ ਜਦੋਂ ਭੱਜੇ ਗਏ, ਬਾਗ ਵਿੱਚ ਖੜ ਕੇ ਮਾਤਾ ਜੀਤਾ ਜੀ ਹੈਰਾਨ, ਕੋਠੇ ਤੇ ਖੜੇ ਵੇਖਦੇ ਕਲਗੀਆਂ ਵਾਲੇ ਕਿੱਧਰ ਨੂੰ ਆ ਗਏ ਚਲਦੇ ਦੀਵਾਨ ਚੋਂ। ਕਹਿੰਦੇ ਸੋਹਣਾ ਤੇ ਮੋਹਨਾ ਐ ਦੋਵੇਂ ਜਣੇ ਬੇਹੋਸ਼ ਹੋ ਕੇ ਪਏ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ ਐ ਮਹਾਰਾਜ ਨੇ ਆਪਣਾ ਪਵਿੱਤਰ ਤੇ ਕੋਮਲ ਹੱਥ, ਉਹ ਭਾਗਾਂ ਭਰਿਆ ਹੱਥ, ਕਹਿੰਦੇ ਜਦੋਂ ਐ ਸੀਸ ਤੇ ਸਿਰ ਤੇ ਫੇਰਿਆ ਨਾ, ਸੋਨਾ ਤੇ ਮੋਹਨਾ ਦੇ ਨੇਤਰ ਖੁੱਲ ਗਏ। ਮਹਾਰਾਜ ਨੇ ਆਪਣੇ ਪੱਟ ਦਾ ਸਰਾਣਾ ਬਣਾਇਆ, ਦੋਵਾਂ ਦੇ ਸਿਰ ਐ ਪੱਟ ਤੇ ਰੱਖ ਲਿਆ। ਇੰਨਾ ਪਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਨ ਲੱਗੇ। ਕਹਿੰਦੇ ਸੋਨਾ ਤੇ ਮੋਨਾ ਉਹ ਉਹ ਜਦੋਂ ਐ ਪੱਟ ਦਾ ਸਰਾਣਾ ਪਿਆਰ ਦਿੰਦੇ ਨੇ ਮਹਾਰਾਜ, ਬੱਚਿਓ ਉੱਠੋ।
ਐਡੇ ਪਿਆਰ ਨਾਲ ਗੁਰੂ ਗੋਬਿੰਦ ਸਿੰਘ ਨੇ ਆਵਾਜ਼ ਮਾਰੀ, ਐਨੇ ਪਿਆਰ ਨਾਲ ਆਵਾਜ਼ ਮਾਰੀ। ਜਦੋਂ ਨੇਤਰ ਖੁੱਲੇ ਨਾ ਦੋਵਾਂ ਦੇ, ਨੇਤਰ ਖੁੱਲੇ, ਇੱਕਦਮ ਹੈਰਾਨ, ਕਲਗੀਆਂ ਵਾਲੇ ਆਪ ਆ ਗਏ, ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਖੂਹ ਲਵਾਏ, ਸਭ ਕੁਝ ਵੇਚਤਾ, ਇੱਥੇ ਮਾਲੀ ਬਣ ਕੇ ਕੰਮ ਕਰਦੇ ਆ, ਅੱਜ ਉਹ ਪਾਤਸ਼ਾਹ ਗੋਦ ਵਿੱਚ ਲਈ ਬੈਠਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਗੋਦ 'ਚ ਲਈ ਬੈਠੇ ਨੇ। ਆਏ ਇੱਕਦਮ ਉੱਠ ਕੇ ਖੜੇ ਹੋ ਗਏ। ਜਦੋਂ ਖੜੇ ਹੋਏ, ਹੱਥ ਜੋੜੇ, ਚਰਨਾਂ ਤੇ ਸਿਰ ਰੱਖ ਕੇ ਗੁਰੂ ਗੋਬਿੰਦ ਸਿੰਘ ਦੇ ਰੋਈ ਜਾਂਦੇ ਨੇ। ਮਹਾਰਾਜ ਜੀ, ਸੱਚੇ ਪਾਤਸ਼ਾਹ, ਇੰਨੇ ਸਮੇਂ ਤੋਂ ਤਰਸਦੇ ਸੀ, ਤੜਫਦੇ ਸੀ, ਮਹਾਰਾਜ ਤੁਹਾਡੇ ਦੀਦਾਰ ਹੋ ਗਏ। ਰੋ ਰੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਧੋਤੇ। ਕਲਗੀਆਂ ਵਾਲੇ ਆਖਣ ਲੱਗੇ, ਕਹਿੰਦੇ ਅੱਜ ਤੋਂ ਬਾਅਦ ਤੁਹਾਨੂੰ ਨਿਤ ਦਰਸ਼ਨ ਹੋਇਆ ਕਰਨਗੇ। ਐਡੀ ਭਾਵਨਾ ਨਾਲ ਮੇਰੇ ਵਾਸਤੇ ਬਗੀਚਾ ਲਾਇਆ, ਫੁੱਲ ਲਾਏ, ਮੇਰੇ ਕੋਲ ਪਹੁੰਚ ਗਏ। ਮਹਾਰਾਜ ਕਹਿੰਦੇ ਜਾਓ, ਅੱਜ ਤੋਂ ਬਾਅਦ ਤੁਹਾਡੀਆਂ ਸਾਰੀਆਂ ਭੁੱਲਾਂ ਮਾਫ਼। ਮਹਾਰਾਜ ਜੀ, ਅਸੀਂ ਤੁਹਾਡੇ ਸਿੱਖ ਨੂੰ ਪਾਣੀ ਨਹੀਂ ਪਿਆ ਸਕੇ। ਮਹਾਰਾਜ ਅਸੀਂ ਲੰਘ ਕੇ ਆ ਗਏ, ਜਦੋਂ ਪਾਣੀ ਪਿਆਉਣ ਗਏ ਉਹ ਤੜਫ ਤੜਫ ਕੇ ਮਰ ਗਿਆ। ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਉਹ ਬੋਲ ਗਿਆ ਸੀ, ਉਹ ਬੋਲ ਗਿਆ ਸੀ, ਦਰਸ਼ਨ ਨਹੀਂ ਜੇ ਦੇਣ ਲੱਗਾ। ਮਹਾਰਾਜ ਅੱਜ ਤੱਕ ਵੀ ਸਾਡੇ ਕੰਨਾਂ ਚੋਂ ਬੋਲ ਗੂੰਜਦੇ ਨੇ। ਮਹਾਰਾਜ ਕਹਿੰਦੇ ਤੁਹਾਨੂੰ ਦਰਸ਼ਨ ਦੇ ਤੇ ਅੱਜ ਤੋਂ ਬਾਅਦ ਇਹ ਆਵਾਜ਼ ਨਹੀਂ ਸੁਣੇਗੀ। ਕਲਗੀਧਰ ਸੱਚੇ ਪਾਤਸ਼ਾਹ ਘੁੱਟ ਕੇ ਛਾਤੀ ਨਾਲ ਲਾਉਂਦੇ ਨੇ। ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਨੇ ਇੰਨਾ ਪਿਆਰ ਕੀਤਾ, ਇੰਨਾ ਇੰਨਾ ਪਿਆਰ ਕੀਤਾ, ਇਹ ਇਕੱਲਾ ਸੋਹਣਾ ਤੇ ਮੋਹਨਾ ਨੂੰ ਪਿਆਰ ਨਹੀਂ ਕੀਤਾ। ਇਤਿਹਾਸ ਪੜ੍ਹ ਕੇ ਵੇਖ ਲਓ, ਸਾਨੂੰ ਵੀ ਗੁਰੂ ਗੋਬਿੰਦ ਸਿੰਘ ਨੇ ਓਨਾ ਹੀ ਪਿਆਰ ਕੀਤਾ। ਕੀ ਗੁਰੂ ਗੋਬਿੰਦ ਸਿੰਘ ਦਾ ਦੇਣ ਦਈਏ? ਜਿਹੜਾ ਗੁਰੂ ਗੋਬਿੰਦ ਸਿੰਘ ਦੇ ਇੱਕ ਵਾਰੀ ਦਰਸ਼ਨ ਕਰ ਗਿਆ, ਇਹ ਸੱਚ ਹੈ, ਨਿਹਾਲ ਹੋ ਗਏ ਕਲਗੀਆਂ ਵਾਲਿਆਂ ਦੇ ਦਰਸ਼ਨ ਕਰਕੇ ਸੋਨਾ ਤੇ ਮੋਹਨਾ। ਇੱਕੋ ਗੱਲ ਕਹਿੰਦੇ ਨੇ, ਉਹ ਲੋਕੋ, ਜਿਹਨੂੰ ਬਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ,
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 ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਉਹ ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ,
ਉਹ ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਰੰਗ ਰਤੇ ਨੈਣ, ਉਹਦੇ ਰੰਗ ਰਤੇ ਨੈਣ,
ਉਹਦੇ ਮਿੱਠੇ ਮਿੱਠੇ ਬੈਣ, ਉਹਦੇ ਮਿੱਠੇ ਮਿੱਠੇ ਬੈਣ,
ਉਹਦੇ ਮਿੱਠੇ ਮਿੱਠੇ ਬੈਣ, ਉਹਦੇ ਮਿੱਠੇ ਮਿੱਠੇ ਬੈਣ।
ਜਿਹੜਾ ਨੈਣਾ ਥੱਲੇ ਆਇਆ ਉਹ ਨਿਹਾਲ ਹੋ ਗਿਆ।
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 ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਜਿਹਨੂੰ ਵਾਜਾਂ ਵਾਲੇ ਗੁਰਾਂ ਦਾ ਦੀਦਾਰ ਹੋ ਗਿਆ।
ਉਹ ਸਾਗਰਾਂ ਤੋਂ ਬਿਨਾਂ ਉਹਦਾ ਪਾਰ ਹੋ ਗਿਆ।
ਉਹ ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ।
ਜਿਹਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੀਦਾਰ ਹੋ ਗਿਆ। ਸਾਧ ਸੰਗਤ ਜੀ, ਤਿੰਨਾਂ ਲੋਕਾਂ ਦਾ ਗਿਆਨ ਉਹਨਾਂ ਕੋਲ, ਤਿੰਨਾਂ ਲੋਕਾਂ ਦੀ ਸੋਝੀ ਉਹਨਾਂ ਕੋਲ, ਪਿਆਰ ਗੁਰੂ ਗੋਬਿੰਦ ਸਿੰਘ ਦਾ ਜਿਨ੍ਹਾਂ ਨੂੰ ਮਿਲ ਗਿਆ। ਆਪਾਂ ਵੀ ਮਾਤਾ ਸਾਹਿਬ ਕੌਰ ਜੀ ਦੇ ਪਿਆਰੇ ਬਣੀਏ, ਬਾਬਾ ਸ਼ਹੀਦ ਸਿੰਘ ਜੀ ਦੇ ਪਿਆਰ ਵਿੱਚ, ਬਾਬਾ ਮੇਹਰ ਸਿੰਘ ਜੀ ਦੇ ਪਿਆਰ ਵਿੱਚ, ਉਹਨਾਂ ਸ਼ਹੀਦਾਂ ਦੇ ਪਿਆਰ ਵਿੱਚ ਜੁੜ ਕੇ ਬੈਠੇ ਆ। ਸਾਧ ਸੰਗਤ ਜੀ, ਜਿੱਦਣ ਮੰਨਣ ਲੱਗ ਜਾਂਗੇ, ਜਿੱਦਣ ਜੁੜ ਜਾਂਗੇ, ਇਹ ਧਾਰਨਾ ਮੈਂ ਇਸੇ ਕਰਕੇ ਪੜ੍ਹਦਾ ਹੁੰਨਾ, ਬੰਦਗੀ ਕਰਕੇ, ਸਿਮਰਨ ਕਰਕੇ ਸ਼ਹੀਦ ਹੋ ਗਏ, ਆਪਾ ਵਾਰ ਗਏ, ਤੇ ਕਿੰਨੇ ਲੋਕ ਅੱਜ ਉਹਨਾਂ ਨੂੰ ਯਾਦ ਕਰਦੇ ਨੇ। ਸ਼ਹੀਦ ਜਿਹੜੇ ਨੇ ਸਾਡੀ ਕੌਮ ਦਾ ਸਰਮਾਇਆ ਹੁੰਦੇ ਨੇ। ਆਪਾ ਵਾਰ ਕੇ ਜਿਹੜੇ ਸ਼ਹੀਦੀਆਂ ਦੇ ਜਾਣ, ਉਹਨਾਂ ਨੂੰ ਸਦਾ ਸਿਰ ਚੁੱਕਦੇ ਨੇ।